ਹਾਂਜੀ, ਇੱਕ ਨਾ ਬਾਦਸ਼ਾਹ ਸੀਗਾ, ਰਾਜਾ ਸੀ। ਉਹਦੇ ਇੱਕ ਕੁੜੀ ਜਨਮੀ। ਉਹ ਜਿਹੜੀ ਕੁੜੀ ਸੀਗੀ, ਜਦੋਂ ਖਾਸੀ ਹੋ ਗਈ, ਕਬੂਤਰਾਂ ਦਾ ਬਾਹਲਾ ਸ਼ੌਂਕ ਰੱਖਦੀ ਤੀ। ਕਬੂਤਰ ਕਬੂ ਰਾਜੇ ਨੂੰ ਕਹਿੰਦੀ, ਕਬੂਤਰ ਸੋਹਣੇ ਲੱਗਦੇ ਮੈਨੂੰ, ਕਬੂਤਰ ਦਿਓ। ਕੋ ਰਾਜਾ ਦਾ ਕੀ ਹੁੰਦਾ, ਕਬੂਤਰ ਲੈ ਤੇ ਅਤੇ ਉਹ ਕਬੂਤਰਾਂ ਨੂੰ ਚੱਕ ਕੇ ਪਿਆਰ ਕਰਿਆ ਕਰੇ, ਉਹਦੇ ਨਾਲ ਬੜੀਆਂ ਕਲੋਲਾਂ ਕਰਿਆ ਕਰੇ। ਉਹਦਾ ਨਾਂ ਹੀ ਰਾਜਕੁਮਾਰੀ ਕਬੂਤਰੀ ਸ਼ਹਿਜ਼ਾਦੀ ਧਰਤਾ। ਵੀ ਜਦੋਂ ਕਬੂ ਬਾਕੀ ਅੱਖ ਉਹਦੀ ਕਬੂਤਰਾਂ ਵਰਗੀ, ਰਹਿਣੀ ਬਹਿਣੀ ਧੌਣ ਹੋਰ ਬਹੁਤ। ਉਹ ਕਬੂਤਰ ਨੂੰ ਇੰਨਾ ਪਿਆਰ ਕਰਿਆ ਕਰੇ, ਆਪ ਗੁੜਕੂ ਗੁੜਕੂ ਕਰਦੀ ਫਿਰਿਆ ਕਰੇ।
ਅੱਛਾ।
ਉਹਦਾ ਨਾਂ ਵਜ਼ੀਰ ਕਹਿੰਦੇ ਵੀ ਇਹਦਾ ਨਾਂ ਹੀ ਕਬੂਤਰੀ ਧਰ ਦਿਓ। ਉਹਦਾ ਨਾਂ ਰਾਜਕੁਮਾਰੀ ਕਬੂਤਰੀ ਧਰਤਾ। ਪਰ ਉਹਨੂੰ ਕੁਛ ਪਿਛਲੇ ਜਨਮ ਦੀ ਸੋਝੀ ਹੈਗੀ ਤੀਗੀ।
ਹੂੰ।
ਚੱਲ ਜੀ, ਉਹਨੇ ਜਵਾਨ ਹੋ ਗਈ, ਪਰ ਉਹਨੇ ਕਬੂਤਰਾਂ ਦਾ ਖਹਿੜਾ ਨਹੀਂ ਛੱਡਿਆ।
ਹੂੰ।
ਜੋ ਜਵਾਨ ਹੋਈ, ਉਹਦਾ ਪਿਤਾ ਕਹਿਣ ਲੱਗਿਆ, ਬਾਦਸ਼ਾਹ ਕਹਿੰਦਾ, ਪੁੱਤਰ ਹੁਣ ਤੂੰ ਜਵਾਨ ਹੋ ਗਈ, ਮੈਂ ਤੇਰਾ ਵਿਆਹ ਕਰ ਕਰ ਦਿਆਂ। ਕਹਿੰਦੀ, ਪਿਤਾ ਨਹੀਂ, ਹਜੇ ਨਹੀਂ, ਅਤੇ ਮੈਂ ਹਜੇ ਨਹੀਂ ਵਿਆਹ ਕਰਾਉਣਾ। ਕਹਿੰਦਾ ਚੱਲ ਠੀਕ ਆ। ਉਹਨਾਂ ਆਖਿਆ ਚੱਲ ਸਾਲ ਛੇ ਮਹੀਨਾ ਹੋਰ ਲੰਘ ਜੂਗਾ।
ਹੂੰ।
ਇੱਕ ਦਿਨ ਰਾਜਾ ਬਾਹਰ ਚਲਿਆ ਗਿਆ ਅਤੇ ਉਹ ਮਾਵਾਂ ਧੀਆਂ ਮਹਿਲ 'ਚ ਰਹਿ ਗਈਆਂ, ਔਰ ਗੋਲੀਆਂ ਵਾਹੁੰਦੀਆਂ ਤਾਂ ਆਪੋ ਆਪਦੇ ਕਮਰਿਆਂ ਜਾ ਰਹਿੰਦੀਆਂ ਸੀਗੀਆਂ। ਉਹ ਉਹਦੀ ਮਾਂ ਨੂੰ ਕਹਿੰਦੀ, ਮਾਂ ਰਾਤ ਨਹੀਂ ਲੰਘਣੀ, ਸਿਆਲ ਦੀ ਰਾਤ ਆ, ਮੈਨੂੰ ਕੋਈ ਕਹਾਣੀ ਸੁਣਾ ਦੇ।
ਹੂੰ। ਹੂੰ। ਹੂੰ।
ਉਹ ਕਹਿੰਦੀ, ਮੇਰੇ ਇੱਕ ਕਹਾਣੀ ਯਾਦ ਆ, ਹੋਰ ਤਾਂ ਨਹੀਂ। ਕਹਿੰਦੀ, ਚੱਲ ਉਹੀ ਸੁਣਾ ਦੇ। ਉਹ ਕਹਿੰਦੀ ਵੀ ਇੱਕ ਜੰਗਲ ਦੇ ਵਿੱਚ ਕਬੂਤਰ ਅਤੇ ਕਬੂਤਰੀ ਰਹਿੰਦੇ ਤੀ। ਕਹਿੰਦੀ ਉਹਨਾਂ ਨੇ ਆਲ੍ਹਣਾ ਬਣਾ ਲਿਆ। ਕਹਿੰਦੀ ਕਬੂਤਰੀ ਨੇ ਆਂਡੇ ਦਿੱਤੇ ਤੇ ਬੱਚੇ ਨਿਕਲਣੇ ਸੀ ਆਂਡਿਆਂ ਚੋਂ, ਬੱਚੇ ਨਿਕਲੇ। ਕਹਿੰਦੀ ਉਹ ਚੋਗਾ ਚੁਕਾਇਆ ਕਰਨ ਉਹਨਾਂ ਨੂੰ।
ਹੂੰ।
ਕਹਿੰਦੀ ਇੱਕ ਦਿਨ ਅਚਾਨਕ ਅੱਗ ਲੱਗ ਗਈ ਜੰਗਲ ਨੂੰ। ਜਦੋਂ ਨੂੰ ਆਏ, ਉਹ ਦਰਖਤ ਨੂੰ ਅੱਗ ਆ ਲੱਗੀ ਜਿਹਦੇ ਆਲ੍ਹਣਾ ਤੀ।
ਹੂੰ।
ਉਹ ਕਬੂਤਰੀ ਕਹਿਣ ਲੱਗੀ ਵੀ ਜੇ ਮੇਰੇ ਬੱਚੇ ਮੱਚ ਗਏ, ਮੈਂ ਤਾਂ ਇਹਨਾਂ ਬਿਨਾਂ ਰਹਿ ਨਹੀਂ ਸਕਦੀ। ਕਬੂਤਰ ਨੂੰ ਕਹਿੰਦੀ, ਤੂੰ ਇਹਨਾਂ ਦੀ ਰੱਖਿਆ ਕਰ ਕਿਸੇ ਹਿਸਾਬ ਦੇ। ਕਬੂਤਰ ਗਾਹਾਂ ਗਿਆ, ਅੱਗ ਬੱਚਿਆਂ ਨੂੰ ਲੱਗ ਗਈ, ਆਲ੍ਹਣਾ ਉਹਨਾਂ ਨੂੰ ਵਿੱਚ ਆ ਲੱਗੀ। ਕਬੂਤਰ ਮੁੜ ਆਇਆ। ਉਹ ਕਹਿੰਦੀ ਮੁੜ ਆਇਆ। ਕਹਿੰਦਾ ਖਤਰਾ ਮੁੱਲ ਲੈਣਾ ਫਾਇਦਾ ਨਹੀਂ। ਕਹਿੰਦਾ ਬੱਚੇ ਝੁਲਸ ਗਏ, ਦਰਖਤ ਹੀ ਮੱਚ ਗਿਆ, ਉਹਦੇ ਵਿੱਚ ਜਾ ਕੇ ਮੱਚਣਾ ਆਪਣਾ ਠੀਕ ਨਹੀਂ।
ਹੂੰ।
ਕਹਿੰਦੀ ਨਾ, ਫਿਰ ਮੈਂ ਤਾਂ ਆਪਦੇ ਬੱਚਿਆਂ ਦੀ ਖਾਤਰ ਕੁਰਬਾਨੀ ਦੇਊ। ਉਹ ਭੱਜ ਕੇ ਜਾ ਕੇ ਕਬੂਤਰੀ ਨੇ ਉਡਾਰੀ ਮਾਰ ਕੇ ਉੱਤੋਂ ਫੰਘ ਛੱਡ ਤੇ ਆ ਕੇ ਵਿੱਚੇ ਪੁੱਜ ਗਈ।
ਅੱਛਾ।
ਪੁੱਜੀ, ਕਹਿੰਦੀ ਕਹਿੰਦੀ ਪਰਮਾਤਮਾ ਨੇ ਵੀ ਦੇਖਿਆ ਵੀ ਇਹਨੇ ਬੜੀ ਕੁਰਬਾਨੀ ਕੀਤੀ ਆ। ਕਹਿੰਦੀ ਮੁੜ ਕੇ ਉਹਨੂੰ ਮਾਨਸ ਦੇਹ ਦੇ ਤੀ। ਕਹਿੰਦੀ ਰਾਜੇ ਦੇ ਫੇਰ ਜਨਮ ਪਈ ਉਹ ਕੁੜੀ ਅੱਗੇ ਕਿੱਸਾ।
ਹੂੰ।
ਕਹਿੰਦੀ ਫੇਰ ਵੀ ਉਹ ਕਹਿੰਦੀ ਕਬੂਤਰਾਂ ਨਾਲ ਪਿਆਰ ਕਰਿਆ ਕਰੇ। ਕਹਿੰਦੀ ਜਦੋਂ ਉਹਨੂੰ ਪਿਛਲੀ ਸੋਝੀ ਰਹੀ, ਕਹਿੰਦੀ ਉਹਦਾ ਨਾਂ ਵੀ ਫਿਰ ਕਹਿੰਦੀ ਰਾਜਕੁਮਾਰੀ ਕਬੂਤਰੀ ਰੱਖਤਾ ਰਾਜੇ ਨੇ।
ਕਹਿੰਦੀ ਅੱਛਾ। ਤੇ ਕਹਿੰਦੀ ਉਹ ਜ- ਜਾਨਵਰਾਂ ਦੇ ਨਾਲ ਫਿਰਦੀ ਰਿਹਾ ਕਰੇ, ਖੇਡਦੀ ਕਬੂਤਰਾਂ ਦੇ ਨਾਲ। ਤੇ ਉਹ ਕਹਿੰਦੀ ਮਾਂ ਉਹ ਕਬੂਤਰੀ ਹੈ ਹੁਣ ਕਿੱਥੇ ਆ? ਉਹ ਕਹਿੰਦੀ ਤੂੰ ਹੀ ਹੈ। ਐਨੇ ਕਰਕੇ ਫਿਰ ਰਾਣੀ ਨੂੰ ਅੱਖ ਲੱਗ ਗਈ। ਰਾਣੀ ਤਾਂ ਸੌਂ ਗਈ, ਉਹ ਤਾਂ ਸੋਚਾਂ 'ਚ ਪੈ ਗਈ ਵੀ ਹੈਂ ਵੀ ਐਡਾ ਮਰਦ ਮਾੜਾ ਬੇਵਫਾ ਨਿਕਲ ਗਿਆ, ਵੀ ਜਾ ਕੇ ਕਬੂਤਰੀ ਤਾਂ ਮੱਚ ਗਈ, ਉਹ ਮੱਚਿਆ ਨਹੀਂ। ਉਹ ਨਫ਼ਰਤ ਕਰਨ ਲੱਗ ਗਈ, ਕਹਿੰਦੀ ਆਪਾਂ ਮਰਦ ਨੂੰ ਇਹ ਤੋਂ ਬਾਅਦ ਮੱਥੇ ਨਹੀਂ ਲਾਉਣਾ, ਨਫ਼ਰਤ ਕਰਨ ਲੱਗ ਗਈ। ਜਦੋਂ ਰਾਜਾ ਆਇਆ ਆ, ਰਾਜੇ ਨੇ ਰਾਣੀ ਨੂੰ ਕਿਹਾ, ਇਹਨੂੰ ਕਹਿ ਵੀ ਵਿਆਹ ਕਰ ਦਈਏ। ਉਹ ਕਹਿੰਦੀ ਪੁੱਤ ਤੂੰ ਸ਼ਾਦੀ ਕਰਾ ਲਾ, ਹੁਣ ਜਵਾਨ ਹੋ ਗਈਆਂ। ਕਹਿੰਦੀ ਮਾਂ ਮੈਂ ਮਰਦ ਮ- ਨਾਲ ਮੇਰੀ ਨਫ਼ਰਤ ਹੈ, ਮੈਂ ਵਿਆਹ ਸਾਰੀ ਉਮਰ ਨਹੀਂ ਕਰਾਉਂਦੀ। ਉਹ ਕਹਿੰਦੀ ਇਹ ਤਾਂ ਐਂ ਕਹਿੰਦੇ ਆ ਕੁੜੀ। ਰਾਜੇ ਨੇ ਕਿਹਾ, ਕਹਿੰਦਾ ਪੁੱਤਰ ਆਪਦੇ ਮਨ ਪਾਉਂਦਾ ਤੈਨੂੰ ਤਾਂ ਮੁੰਡਾ ਜਿਹੇ ਜਿਹੇ ਕਹੇਂਗੇ ਉਹੋ ਜਿਹਾ ਲਿਆ ਦਿੰਦੇ ਹਾਂ। ਕਹਿੰਦੀ ਮੈਂ ਕਰਾਉਣਾ ਹੀ ਨਹੀਂ, ਮੈਂ ਤਾਂ ਨਫ਼ਰਤ ਕਰਦੀ ਹਾਂ ਇਹਨੂੰ। ਤੂੰ ਐਂ ਕਰ, ਮੇਰਾ ਬਾਗ ਦੇ ਵਿੱਚ ਨਾ ਇੱਕ ਕਮਰਾ ਬਣਾ ਦੇ, ਮੇਰੇ ਕੋਲ ਦੋ ਗੋਲੀਆਂ ਛੱਡ ਦੇ ਬੰਨ੍ਹਦੀਆਂ ਤੇ ਮੇਰੇ ਮਰਦ ਮੱਥੇ ਨਾਲ ਬਾਗ ਦੇ ਵਿੱਚ ਲਿਖ ਕੇ ਲਾ ਦੇ ਵੀ ਇੱਥੇ ਮਰਦ ਨਾ ਆਵੇ। ਫਿਰ ਰਾਜੇ ਨੇ ਬਾਗ 'ਚ ਵਧੀਆ ਕਮਰਾ ਬਣਾ ਤਾ, ਗੋਲੀਆਂ ਬੰਨ੍ਹਦੀਆਂ ਛੱਡਤੀਆਂ ਉਹਦੀ ਸੇਵਾ ਵਾਸਤੇ, ਅੰਨ ਪਾਣੀ ਵਾਸਤੇ। ਬਾਗ ਦੇ ਲਿਖ ਕੇ ਲਾਤਾ ਵੀ ਇਹਦੇ 'ਚ ਮਰਦ ਨਾ ਕੋਈ ਆਇਓ। ਭਾਈ ਉਸ ਬਾਗ 'ਚ ਰਿਹਾ ਕਰੇ, ਦਿਨ ਰਾਤ ਅੰਦਰ ਰਿਹਾ ਕਰੇ, ਬਾਹਰ ਨਾ ਆਇਆ ਕਰੇ। ਰਾਤ ਨੂੰ ਉੱਤੇ ਚੜ੍ਹ ਕੇ ਕਮਰੇ ਦੇ ਦੇਖ ਲਿਆ ਕਰੇ, ਪਰ ਦਿਨੇ ਨਾ, ਵੀ ਰਾਤ ਨੂੰ ਤਾਂ ਬੰਦਾ ਹੁੰਦਾ ਨਹੀਂ। ਐਨੇ ਇੱਕ ਸੌਦਾਗਰ ਦਾ ਰਾਜੇ ਦੇ ਮੁੰਡੇ ਨਾਲ ਵਧੀਆ ਪਿਆਰ ਸੀ। ਉਹ ਕਹਿੰਦਾ ਸਾਹੂਕਾਰਾ ਹੁਣ ਨਹੀਂ ਜਾਂਦਾ। ਕਹਿੰਦਾ ਹਾਂ ਹੁਣ ਮੈਂ ਜਾਊਂਗਾ। ਕਹਿੰਦਾ ਯਾਰ ਮੈਂ ਤੇਰੇ ਨਾਲ ਜਾਊਂਗਾ, ਸਾਰਾ ਦਿਨ ਇੱਥੇ ਕਹਿੰਦਾ ਮਹਿਲਾਂ 'ਚ ਰਹਿਣਿਆ, ਮੈਂ ਵੀ ਸੈਲ ਕਰਕੇ ਆਊਂਗਾ। ਕਹਿੰਦਾ ਚੱਲ, ਮੈਂ ਤਾਂ ਕਹਿੰਦਾ ਬੜੀ ਦੂਰ ਤੱਕ ਜਾਣਾ। ਫਿਰਦੇ ਫਿਰਦੇ ਕਿਉਂ ਨਾ ਜੀ ਉਹਨਾਂ ਤਾਂ ਉਸੇ ਬਾਗ 'ਚ ਰਾਤ ਦੇ ਹਨੇਰੇ 'ਚ ਹੋਈ ਡੇਰਾ ਲਾ ਲਿਆ। ਜੋ ਤੜਕੇ ਉੱਠੇ, ਰਾਜੇ ਦਾ ਪੁੱਤ ਕਹਿੰਦਾ ਮਰਵਾਏਗਾ ਤੇ ਲਿਖ ਕੇ ਲਾਇਆ ਵੀ ਇੱਥੇ ਮਰਦ ਨਹੀਂ ਆਉਣਾ ਚਾਹੀਦਾ, ਸਈਦ ਨੇ ਸਮਾਨ ਚੱਕ ਲਾ, ਜੇ ਰਾਜੇ ਨੂੰ ਪਤਾ ਲੱਗਾ ਮਾਰ ਦੂ। ਭਾਈ ਜਾ ਕੇ ਉਹਨਾਂ ਨੇ ਉਸ ਸ਼ਹਿਰ ਦੇ ਵਿੱਚ ਹੋਰ ਪਾਸੇ ਡੇਰਾ ਲਾ ਲਿਆ ਵੀ ਇੱਥੇ ਮੇਰਾ ਸੌਦਾ ਵਿਕੂ। ਉਹ ਕਹਿਣ ਲੱਗਿਆ, ਉੱਥੇ ਲਿਖਿਆ ਵਾ ਸੀ ਵੀ ਰਾਜਕੁਮਾਰੀ ਕਬੂਤਰੀ ਬੰਦੇ ਮਰਦ ਨਾਲ ਨਫ਼ਰਤ ਕਰਦੀ ਇਹਨੇ ਵਿਆਹ ਨਹੀਂ ਕਰਾਇਆ। ਉਹ ਕਹਿੰਦਾ ਜੇ ਨਫ਼ਰਤ ਕਾਹਤੋਂ ਕਰਦੀ ਹੈ? ਸੌਦਾਗਰ ਕਹਿੰਦਾ ਇਹ ਗੱਲ ਦਾ ਤਾਂ ਮੈਨੂੰ ਨਹੀਂ ਪਤਾ। ਕਿਉਂ? ਉਹ ਕਹਿੰਦੇ ਆ, ਰਾਜ ਗੋ ਬਾਲ ਗੋ ਘੀਸ ਗੋ ਤਿਰਿਆ ਗੋ, ਇਹ ਜਦੋਂ ਹਿੰਡ ਪੈ ਜਾਣ ਮੁੜਦੇ ਨਹੀਂ ਹੁੰਦੇ। ਜਵਾਕ ਹੈ ਰੁੱਸ ਜੇ ਜਿਹੜੀ, ਜਿੰਨਾ ਚਿਰ ਉਹ ਚੀਜ਼ ਨਹੀਂ ਕਰਦਾ ਲਿਟੀ ਜਾਊਗਾ, ਜ਼ੋਰ ਲਾ ਲਾ। ਵਿੱਚ ਜਨਾਨੀਆਂ ਆਈਆਂ ਇਹੀ ਜਿਹੀ ਹਿੰਡ ਵਾਲਿਆਂ ਜਾਂ ਕੁੱਟ ਕੇ ਮਾਰਦੇ, ਉਹ ਹਿੰਡ ਤੋਂ ਜਾਂਦੀਆਂ ਹੀ ਨਹੀਂ। ਇਸ ਗੋਹ ਨੂੰ ਕਹਿੰਦੇ ਦੇਖਿਆ ਉਹ ਪੰਜ ਚੇੜ ਵਾਲੇ ਜਦੋਂ ਪੱਟਦੀ ਨਹੀਂ, ਚਾਹੇ ਪੂਛ ਟੁੱਟ ਜੇ ਖਿੱਚੀ ਜਾਇਓ। ਅਸੀਂ ਮਾਲ ਚਾਰ ਦੀ ਪਾਲੀ ਘੇਰ ਲੈਂਦੇ, ਕਿਤੇ ਰ- ਸਾਫਾ ਪਾ ਲੈਂਦੇ ਲੱਕ 'ਚ, ਖਿੱਚੀ ਜਾਂਦੇ ਮੇਰੇ ਪੂਤ ਦੀ ਤਿੰਨ ਤਿੰਨ ਪਾਲੀ ਖਿੱਚ ਲੈਂਦੇ, ਉਹ ਨਹੁੰ ਨਾ ਪੱਟਦੀ।
ਅੱਛਾ।
ਉਹ ਗੋਹ ਪੈ ਗਿਆ, ਕਹਿੰਦਾ ਯਾਰ ਫਿਰ ਇਹਦੇ ਨਾਲ ਮੈਂ ਵਿਆਹ ਕਰਾਊਂ। ਸੌਦਾਗਰ ਕਹਿੰਦਾ ਮਰਵਾਏਗਾ ਮੈਨੂੰ, ਨਾਲੇ ਤਾਂ ਤੂੰ ਤਾਂ ਮਰੇਂਗੇ, ਬਾਦਸ਼ਾਹ ਦੀ ਕੁੜੀ ਐ, ਪੰਗਾ ਨਾ ਲੈ ਲਈ।
ਕਹਿੰਦਾ ਨਹੀਂ, ਮੇਰੇ ਨਾਲ ਸ਼ਹਿਰ 'ਚ ਚੱਲ, ਇਹਦਾ ਇਹਦੀ ਭੇਤ ਲੈਂਦੇ ਹਾਂ। ਜਦੋਂ ਸ਼ਹਿਰ ਦੇ ਵਿੱਚ ਗਏ, ਉਹਨਾਂ ਨੂੰ ਇੱਕ ਬੁੜੀ ਜਿਹੀ ਭਠਿਆਰਨ ਮਿਲੀ। ਉਹਨੂੰ ਕਹਿੰਦੇ, ਮਾਈ ਤੂੰ ਐਸੇ ਸ਼ਹਿਰ ਦੀ ਆ? ਕਹਿੰਦੀ ਹਾਂ, ਮੈਂ ਇੱਥੋਂ ਦੀ ਵਸਨੀਕ ਹਾਂ। ਕਹਿੰਦੇ ਜਿਹੜੀ ਆ ਰਾਜੇ ਦੀ ਕੁੜੀ ਹੈ ਰਾਜਕੁਮਾਰੀ ਕਬੂਤਰੀ, ਇਹ ਵਿਆਹ ਕਿਉਂ ਨਹੀਂ ਕਰਾਉਂਦੀ, ਤੈਨੂੰ ਇਹਦੇ ਬਾਰੇ ਕੋਈ ਪਤਾ? ਉਹ ਕਹਿੰਦੀ ਮੈਨੂੰ ਇਹਦੇ ਬਾਰੇ ਪਤਾ ਵੀ ਜਿਹੜੀ ਸਟੋਰੀ ਦੇ ਮਾਰੀ ਇਹ ਕਰਾਉਂਦੀ ਨਹੀਂ। ਉਹਨੇ ਉਹਨੇ ਸਾਰੀ ਸਟੋਰੀ ਦੱਸਤੀ ਵੀ ਤਾਂ ਨਫ਼ਰਤ ਕਰਦੀ ਹੈ।
ਹੂੰ।
ਕਹਿੰਦਾ ਠੀਕ ਆ। ਉਹਨੂੰ ਭਈ ਪੈਸੇ ਦਿੱਤੇ, ਕਹਿੰਦਾ ਲੈ ਮਾਈ ਤਾਂ ਟਾਈਮ ਲਾਇਆ ਸਾਡੇ ਕੋਲੇ, ਲੈ ਫੜ ਤੂੰ ਪੈਸੇ ਲੈ, ਅਸੀਂ ਤਾਂ ਪਰਦੇਸੀ ਬੰਦੇ ਹਾਂ, ਅਸੀਂ ਜਾਂਦੇ ਹਾਂ। ਆ ਕੇ ਉਹਨੂੰ ਕਹਿੰਦਾ ਐਂ ਕਰ, ਇੱਥੇ ਦਰਜੀ ਤੋਂ ਨਾ ਮੈਨੂੰ ਇੱਕ ਚੋਲਾ ਬਣਵਾ ਕੇ ਦੇ।
ਹੂੰ।
ਕਹਿੰਦਾ ਕਿਉਂ? ਕਹਿੰਦਾ ਮੈਂ ਰਾਜੇ ਦੇ ਦਰਬਾਰ ਜਾਊਂ। ਕਹਿੰਦਾ ਜਾਣ ਦੇ ਫਿਰ, ਮੈਨੂੰ ਸਮਾਨ ਚੱਕ ਲੈਣ ਦੇ, ਫੇਰ ਜਾਈਂ, ਮੈਨੂੰ ਪਤਾ।
ਹੂੰ।
ਕਹਿੰਦਾ ਹੱਥ ਕੜੀ ਮੇਰੇ ਵੀ ਲਵਾਏਗਾ, ਤੇਰੇ ਤੇ ਲੱਗਣੀ ਲੱਗਣੀ ਹੈ।
ਹੂੰ।
ਹੂੰ। ਕਹਿੰਦਾ ਤੂੰ ਮੈਨੂੰ ਚੋਲਾ ਬਣਵਾ ਦੇ। ਉਹਨੇ ਚੋਲਾ ਬਣਵਾ ਲਿਆ। ਕਿਉਂ ਜਿਹੜੇ ਰਾਜਿਆਂ ਦੇ ਪੁੱਤ ਹੁੰਦੇ ਨੇ, ਕੋਈ ਨਾ ਕੋਈ ਹੁਨਰ ਸਿੱਖਦੇ ਹੁੰਦੇ ਨੇ। ਉਹਨੇ ਪਹਿਲਾਂ ਇੱਕ ਜਾਦੂਗਰ ਤੋਂ ਥੋੜ੍ਹਾ ਜਿਹਾ ਇਲਮ ਸਿੱਖਿਆ ਵਾ ਤੀ ਵੀ ਮੈਨੂੰ ਯਾਰ ਤੁਸੀਂ ਕਿਉਂ ਰਾਜਾ ਰੂਜਿਆਂ ਕੋਲੇ ਜਾਦੂਗਰ ਜਾਂਦੇ, ਖੇਡਾਂ ਪਾਉਣਾ, ਚਾਰ ਪੈਸੇ ਬਣ ਜਾਂਦੇ।
ਹੂੰ। ਹੂੰ।
ਉਹ ਜਾਦੂਗਰ ਨੂੰ ਕਹਿੰਦਾ ਦੇਖ ਮੈਂ ਤੇਰੀ ਸੇਵਾ ਪੂਰੀ ਕਰੂੰ, ਪੈਸੇ ਲੈ ਲੈ, ਪਰ ਕਹਿੰਦਾ ਇੱਕ ਤਾਂ ਖਾਲੀ ਗਲਾਸ ਜਿਹੜਾ ਤੁਸੀਂ ਪਾਣੀ ਦਾ ਭਰਦੇ ਇਹਨੂੰ ਇਹ ਦਿਖਾ।
ਹੂੰ।
ਕਹਿੰਦਾ ਇੱਕ ਪਾਣੀ ਤੋਂ ਦੁੱਧ ਬਣਨਾ, ਦੋ ਚੀਜ਼ਾਂ ਸਿਖਾ ਦੇ। ਉਹਨੇ ਭਾਈ ਸਿਖਾ ਤਾ ਵੀ ਇੱਥੋਂ ਐਂ ਕਰਕੇ ਐਂ ਹੋਊਗਾ ਇਹ।
ਹੂੰ।
ਕਹਿੰਦਾ ਚੰਗਾ ਭਾਈ, ਬਣ ਕੇ ਜਾਦੂਗਰ ਪਾ ਕੇ ਚੋਲਾ ਰਾਜੇ ਦੇ ਦਰਬਾਰ 'ਚ ਵਗ ਗਿਆ।
ਹੂੰ।
ਉਧਰ ਰਾਜੇ ਨੇ ਬਹੁਤ ਰਾਜਿਆਂ ਨੂੰ ਸੁਨੇਹੇ ਭੇਜੇ ਵੀ ਜਿਹੜਾ ਮੇਰੀ ਕੁੜੀ ਨੂੰ ਰਜਾਮੰਦ ਕਰ ਲੂ ਵਿਆਹ ਦੀ ਖਾਤਰ, ਮੈਂ ਉਸੇ ਨਾਲ ਹੀ ਵਿਆਹ ਕਰ ਦੂੰ ਇਹ ਕੁੜੀ ਦਾ, ਅੱਧਾ ਰਾਜ ਦੇ ਦੂੰ।
ਹੂੰ। ਹੂੰ। ਅੱਛਾ।
ਕਿਉਂ ਰਾਜਾ ਬਦਨਾਮੀ ਬਣੇ, ਮੁਟਿਆਰ ਕੁੜੀ ਘਰੇ ਰੱਖੀ ਬੈਠੇ ਆ, ਰਾਜੇ ਕਹਿਣਗੇ ਵੀ ਰਾਜਾ ਕਾਹਦਾ ਧੀ ਨਹੀਂ ਵਿਆਹੁੰਦਾ।
ਹੂੰ।
ਬੜੇ ਰਾਜੇ ਮਹਾਰਾਜਿਆਂ ਦੇ ਰਾਜਕੁਮਾਰ ਬੜੇ ਸੋਹਣੇ ਸੋਹਣੇ ਆਏ, ਉਹਨਾਂ ਦਾ ਕਿਸੇ ਨੂੰ ਬਾਰ ਵੀ ਨਹੀਂ ਦੇਖਿਆ ਬਣਾ ਮੋਰੀ ਤਾਈਂ ਵੀ ਕਿਹਾ ਜਾਏ।
ਹੂੰ।
ਜਵਾਬ ਦਿੱਤਾ, ਕਹਿੰਦੇ ਰਾਜਾ ਉਹ ਤਾਂ ਦਰਸ਼ਨ ਹੀ ਨਹੀਂ ਕਰਦੀ, ਨਾ ਆਪਦਾ ਦਰਸ਼ਨ ਦਿੰਦੀ ਹੈ, ਵਿਆਹ ਇਹਦੇ ਨਾਲ ਕਾਹਦਾ ਹੋਊਗਾ।
ਹੂੰ।
ਉਹ ਰਾਜੇ ਨੂੰ ਕਹਿਣ ਲੱਗਾ, ਮਹਾਰਾਜ ਮੈਂ ਜਾਦੂਗਰ ਹਾਂ, ਮੈਂ ਬੜਾ ਸੋਹਣੇ ਜਾਦੂ ਜਾਣਦਾ, ਜੇ ਤੁਹਾਡਾ ਹੁਕਮ ਹੋਵੇ
ਹੂੰ। ਹੂੰ।
ਮੈਂ ਬਹੁਤ ਸੋਹਣੇ ਕਰਿਸ਼ਮੇ ਜਾਣਦਾ, ਤੁਹਾਨੂੰ ਕਰਕੇ ਦਿਖਾ ਦੇਣਾ। ਉਹਨੇ ਦੋ ਚੀਜ਼ਾਂ ਕਰਕੇ ਦਿਖਾਈਆਂ। ਰਾਜਾ ਕਹਿੰਦਾ ਹਾਂ ਲੈ ਵੀ।
ਹੂੰ।
ਰਾਜਾ ਕਹਿੰਦਾ ਚੰਗਾ ਫਿਰ ਐਂ ਕਰ, ਕਹਿੰਦਾ ਕਬੂਤਰੀ ਦੇ ਬਾਗ 'ਚ ਤੂੰ ਜਾਦੂ ਦਿਖਾਈ ਤੇ ਨਾਲੇ ਮੇਰੀ ਕੁੜੀ ਸੁਣ ਲੂਗੀ। ਪਰ ਉਹ ਮਰਦ ਨੂੰ ਕਹਿੰਦਾ ਮੱਥੇ ਨਫ਼ਰਤ ਕਰਦੀ ਹੈ। ਕਹਿੰਦਾ ਮਹਾਰਾਜ ਗੱਲ ਸੁਣੋ, ਮੇਰੀ ਵੀ ਇੱਕ ਸ਼ਰਤ ਆ, ਮੈਂ ਜਨਾਨੀ ਨਹੀਂ ਮੱਥੇ ਲਾਉਂਦਾ, ਮੇਰੇ ਕਿਤੇ ਦੇਖੋ ਮੂਹਰੇ ਆ ਜੇ ਉਹ, ਮੈਂ ਨਹੀਂ ਜਾਦੂ ਬੰਦ ਕਰ ਦੂੰ ਮੈਂ ਤਾਂ ਉੱਥੇ ਹੀ।
ਹੂੰ। ਹੂੰ।
ਕਹਿੰਦਾ ਉਹ ਤਾਂ ਯਾਰ ਮਰਦ ਨੂੰ ਮੱਥੇ ਨਹੀਂ ਲਾਉਂਦੀ, ਕਹਿੰਦਾ ਮੈਂ ਜਨਾਨੀ ਨੂੰ ਮੱਥੇ ਨਹੀਂ ਲਾਉਂਦਾ, ਮੈਂ ਨਫ਼ਰਤ ਕਰਦਾ ਕਹਿੰਦਾ ਜਨਾਨੀ ਨੂੰ।
ਅੱਛਾ।
ਭਾਈ ਉੱਥੇ ਜਦੋਂ ਪਤਾ ਲੱਗਿਆ ਬਾਂਦੀਆਂ ਨੇ ਵੀ ਇੱਥੇ ਅੱਜ ਇੱਕ ਜਾਦੂਗਰ ਖੇਡਾਂ ਪਾਊਗਾ, ਉਹ ਕਹਿੰਦੀ ਵੀ ਇੱਥੇ ਕਨਾਤ ਤਾਣ ਦਿਓ ਨੌਕਰਾਂ ਨੂੰ, ਕਹਿੰਦੀ ਵੀ ਅਸੀਂ ਇੱਧਰਲੇ ਪਾਸੇ ਬਹਿ ਕੇ ਤੇ ਸੁਣੀ ਜਾਵਾਂਗੇ ਜੇ ਦਿਸੂ ਨੂਗਾ, ਤੇ ਵਿੱਚ ਮਾੜੇ ਮਾੜੇ ਸੁਰਾਖ ਸੀ ਵੀ ਆਪਾਂ ਇਹਦੇ ਵਿੱਚ ਹੀ ਦੇਖ ਵੀ ਲਵਾਂਗੇ।
ਹੂੰ। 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 ਹੂੰ।
ਗੋਲੀਆਂ ਬਾਂਦੀਆਂ ਨੂੰ ਕਹਿੰਦੀ ਬੋਲਣਾ ਕਿਸੇ ਨੇ ਨਹੀਂ, ਚੁੱਪਚਾਪ ਰਹਿਣਾ।
ਹੂੰ।
ਭਾਈ ਜਦੋਂ ਵਗ ਗਿਆ, ਉਹ ਕਹਿਣ ਲੱਗਾ ਰਾਜਾ ਨੂੰ, ਕਹਿੰਦਾ ਹਾਂ ਮਹਾਰਾਜ ਦੱਸੋ, ਸ਼ੁਰੂ ਕਰ ਦਿਆਂ?
ਹੂੰ।
ਕਹਿੰਦਾ ਹਾਂ ਕਰ ਦਿਓ। ਇੱਕ ਪਾਸੇ ਵੀ ਜਿਹੜੇ ਰਾਜੇ ਦੇ ਅਹਿਲਕਾਰ ਸੀ, ਹੋਰ ਨੌਕਰ ਇੱਕ ਉਹ ਬਹਿ ਗਏ, ਰਾਜਾ ਬੈਠ ਗਿਆ, ਦੂਜੇ ਪਾਸੇ ਆਮ ਜਨਤਾ ਬਹਿ ਗਈ ਜਾ ਕੇ।
ਹੂੰ।
ਉਹ ਕਹਿੰਦਾ ਜੀ ਮੈਂ ਪਹਿਲਾਂ ਤੁਹਾਨੂੰ ਇੱਕ ਆਪਦੀ ਜਾਣਕਾਰੀ ਦਿੰਦਾ, ਜਾਣ ਪਛਾਣ ਕਰਾਉਣਾ, ਉਦੋਂ ਬਾਅਦ ਮੈਂ ਜਾਦੂ ਸ਼ੁਰੂ ਕਰੂੰ।
ਹੂੰ।
ਕਹਿੰਦੇ ਕਰ। ਉਹ ਕਹਿੰਦਾ ਮੈਨੂੰ ਪਿਛਲੇ ਜਨਮ ਦੀ ਸੋਝੀ ਆ। ਕਹਿੰਦਾ ਅੱਛਾ। ਕਹਿੰਦਾ ਮੈਂ ਕਬੂਤਰ ਸੀਗਾ। ਕਿਉਂ ਉਹ ਦੱਸ ਦੇਣਾ ਸਾਰੀ ਕਹਾਣੀ।
ਹੂੰ।
ਤੇ ਕਹਿੰਦਾ ਮੇਰੇ ਜਿਹੜੀ ਨਾਲ ਕਬੂਤਰੀ ਸੀ, ਜਿੱਥੋਂ ਮੈਂ ਨਫ਼ਰਤ ਕਰਨ ਲੱਗਿਆ, ਮੈਂ ਤੁਹਾਨੂੰ ਦੱਸਦਾ ਜਨਾਨੀ ਨੂੰ ਕਿੱਸਾ।
ਹੂੰ।
ਉਹਨੇ ਵੀ ਵੀ ਕੰਨ ਲਾ ਲਿਆ,
ਅੱਛਾ, ਵੀ ਅੱਜ ਕਲੀਅਰ ਹੋ।
ਰਾਜੇ ਦੀ ਕੁੜੀ ਨੇ ਵੀ।
ਹੂੰ।
ਉਹ ਕਹਿਣ ਲੱਗਾ, ਕਹਿੰਦਾ ਇੱਕ ਜੰਗਲ ਦੇ ਵਿੱਚ ਅਸੀਂ ਰਹਿੰਦੇ ਤੀ, ਆਲ੍ਹਣਾ ਪਾਇਆ, ਬੱਚੇ ਸੀਗੇ। ਕਹਿੰਦਾ ਅੱਗ ਲੱਗ ਗਈ। ਕਹਿੰਦਾ ਕਬੂਤਰੀ ਨੂੰ ਮੈਂ ਕਿਹਾ ਚੱਲ ਛਡਾਈਏ, ਕਹਿੰਦਾ ਕਬੂਤਰੀ ਪਿੱਛੇ ਹਟ ਗਈ, ਕਹਿੰਦਾ ਮੈਂ ਉਹਦੇ ਵਿੱਚ ਮੱਚ ਗਿਆ।
ਹੂੰ।
ਕਹਿੰਦਾ ਫਿਰ ਪਰਮਾਤਮਾ ਨੇ ਮੈਨੂੰ ਮਰਦ ਦਾ ਜਾਮਾ ਦੇਤਾ। ਕਹਿੰਦਾ ਮੈਂ ਉੱਥੋਂ ਔਰਤ ਨੂੰ ਬੇਵਫਾ ਸਮਝਦਾ।
ਹੂੰ।
ਹੁਣ ਭੈਣ ਜਦੋਂ ਅੱਗ ਲੱਗ ਗਈ ਉਹਦੇ ਸਰੀਰ ਨੂੰ ਤਾਂ
ਵੀ ਇਹ ਗੱਲ ਤਾਂ
ਜਿਹਦਾ ਭੱਜਿਆ ਤਾਂ ਹੈ ਮੈਨੂੰ ਕਹਿੰਦਾ।
ਹਾਂ।
ਉਹ ਭਾਈ ਬਾਹਰ ਆ ਗਈ ਪਰਦੇ ਤੋਂ।
ਹਾਂ।
ਉਹ ਕਹਿੰਦੀ ਕਿਉਂ ਕੁਫਰ ਤੋਲਦਾ, ਕਹਿੰਦੀ ਝੂਠ ਬੋਲਦਾ, ਬੇਵਫਾ ਤਾਂ ਤੂੰ ਹੋਇਆ, ਮੈਂ ਤਾਂ ਹੀ ਮਰਦ ਨਾਲ ਨਫ਼ਰਤ ਕਰਦਾ ਕਰਦੀ ਆਂ।
ਹਾਂ। ਹਾਂ। ਹਾਂ।
ਤੂੰ ਕਹਿੰਦਾ ਕਬੂਤਰੀ ਭੱਜ ਗਈ, ਭੱਜਿਆ ਤੂੰ ਆ, ਮੈਂ ਉਹਦੇ ਵਿੱਚ ਸੜੀ ਆਂ, ਮੈਨੂੰ ਮੁੜ ਕੇ ਜਾਮਾ ਮਿਲਿਆ, ਮੈਂ ਰਾਜੇ ਦੇ ਘਰ ਜਨਮ ਲਿਆ।
ਹੂੰ। ਹੂੰ। ਹੂੰ।
ਉਹਦਾ ਨਿਸ਼ਾਨਾ ਤੀਰ ਤੇ ਵੱਜਿਆ, ਗੱਲ ਜਿਹੜੀ ਬਣਾਉਣੀ ਦੀ ਬਣ ਗਈ। ਉਹਨੇ ਆਖਿਆ ਵੀ ਆਪਣਾ ਤਾਂ ਕੰਮ ਬਣ ਚੱਲਿਆ ਹੋਣਾ।
ਹੂੰ।
ਰਾਜੇ ਨੇ ਵੀ ਸ਼ੁਕਰ ਮੰਨਿਆ ਵੀ ਚਲੋ ਜੇ ਕੋਈ ਮਸਲਾ ਹੱਲ ਹੋ ਜੇ।
ਹੂੰ।
ਉਹ ਅਹਿਲਕਾਰ ਵਜ਼ੀਰ ਕਹਿੰਦੇ ਤੁਸੀਂ ਐਂ ਕਰੋ, ਜਿਹੜੀ ਗੱਲ ਹੋ ਗਈ ਪਿੱਛੇ ਉਹ ਤਾਂ ਹੋ ਗਈ, ਉਹ ਤਾਂ ਛੱਡੋ ਤੁਸੀਂ, ਤੁਸੀਂ ਹੁਣ ਆਪ ਵੀ ਦੀ ਸੁਲ੍ਹਾ ਕਰ ਲਓ।
ਹੂੰ।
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 ਉਹ ਕਹਿੰਦੀ ਤੂੰ ਝੂਠ ਬੋਲੀ ਆ ਨਾ, ਬੇਵਫਾ ਤੂੰ ਹੋਇਆ, ਮੈਂ ਉਹਦੇ ਸੜ ਕੇ ਮਰ ਗਈ ਬੱਚਿਆਂ ਦੇ ਪਿਆਰ 'ਚ।
ਹੂੰ।
ਉਹ ਕਹਿੰਦਾ ਮੈਂ ਤੂੰ ਝੂਠ ਬੋਲੀ ਜਾਂਦੀ, ਤੂੰ ਤਾਂ ਪਿੱਛੇ ਹਟ ਗਈ, ਮੈਂ ਮਰਿਆ। ਤੂੰ ਕਹਿੰਦੀ ਮੈਨੂੰ ਤਾਂ ਡਰ ਲੱਗਦਾ।
ਹੂੰ।
ਉਹ ਭਈ ਜਦੋਂ ਰਾਜਾ ਦੇ ਵਜ਼ੀਰ ਕਹਿੰਦੇ ਵੀ ਤੁਸੀਂ ਐਂ ਕਰੋ, ਪਿਛਲੀ ਗੱਲ ਛੱਡ ਦਿਓ, ਹੁਣ ਤੁਸੀਂ ਤੁਸੀਂ ਆਪ ਵੀ ਦੀ ਨਾ ਆਪਦਾ ਮੇਲ ਕਰ ਲਓ।
ਹੂੰ।
ਉਹ ਕਹਿਣ ਲੱਗਿਆ ਚੱਲ ਜੇ ਮੇਥੋਂ ਗਲਤੀ ਹੋ ਗਈ ਤੂੰ ਮਾਫ ਕਰ ਦੇ।
ਹੂੰ।
ਤੇ ਉਹ ਵਜ਼ੀਰ ਕਹਿੰਦੇ ਕਬੂਤਰੀ ਤੂੰ ਹੁਣ ਐਂ ਕਰ, ਇਹਦਾ ਹੱਥ ਫੜ ਲਾ, ਬਾਂਹ ਫੜ ਲਾ, ਤੇਰਾ ਇਹਦੇ ਨਾਲ ਵਿਆਹ ਕਰ ਦਿਆਂਗੇ।
ਹੂੰ।
ਭਾਈ ਕਬੂਤਰੀ ਨਾਲ ਵਿਆਹ ਕਰਤਾ ਰਾਜਕੁਮਾਰ ਦਾ।
ਹੂੰ।
ਉਹ ਰਾਜਾ ਨੂੰ ਕਹਿਣ ਲੱਗਿਆ, ਬਾਦਸ਼ਾਹ ਪਿਤਾ ਜੀ, ਮੈਂ ਵੀ ਰਾਜੇ ਦਾ ਪੁੱਤ ਹਾਂ,
ਹੂੰ।
ਫਲਾਣੇ ਉਹ ਮੈਂ ਭੁੱਲ ਗਿਆ, ਫਲਾਣੇ ਥਾਂ ਸਾਡਾ ਰਾਜ ਚੱਲਦਾ, ਕੋਈ ਮੈਂ ਹੋਰ ਕਿਸੇ ਗਰੀਬ ਘਰ ਦਾ ਬੱਚਾ ਨਹੀਂ।
ਹੂੰ। ਹੂੰ।
ਉਹ ਕਹਿਣ ਲੱਗਾ ਵੀ ਦੋ ਮਹੀਨਿਆਂ ਬਾਅਦ ਕਹਿੰਦਾ ਵੀ ਮੈਂ ਆਪਦੇ ਪਿੰਡ ਲੈ ਕੇ ਜਾਣਾ ਇਹਨੂੰ ਨਾਲ, ਮੇਰੀ ਮਾਂ ਵੀ ਤਾਂ ਉਹਦੀ ਪਾਣੀ ਵਾਰ ਕੇ ਪੀਊ, ਮੇਰੀ ਮਾਂ ਤਾਂ ਤਰਸੀ ਜਾਂਦੀ ਆ ਮੈਨੂੰ ਬੈਠੀ, ਉਹਨੂੰ ਕੀ ਪਤਾ ਵੀ ਕਿੱਥੇ ਆ ਹੁਣ ਉਹ।
ਹੂੰ।
ਰਾਜਾ ਕਹਿੰਦਾ ਲੈ ਜਾ, ਐ ਨਹੀਂ ਤੁਹਾਨੂੰ ਭੇਜਦਾ ਮੈਂ।
ਹੂੰ।
ਚੰਗਾ ਭਾਈ, ਬੱਗੀਆਂ ਦਿੱਤੀਆਂ ਨਾਲ ਨੌਕਰ ਦਿੱਤੇ, ਬਾਂਧੀਆਂ ਗਈਆਂ।
ਹੂੰ।
ਅਤੇ ਜਦੋਂ ਆਵੇ ਭਾਸ਼ਣ ਕਾਟ ਪੈਂਦਾ ਪਿੰਡ ਨੂੰ, ਅਤੇ ਜਿਹੜੇ ਪਹਿਰੇਦਾਰ ਸੀਗੇ ਖੜ੍ਹੇ, ਉਹ ਨੌਕਰਾਂ ਨੂੰ ਕਹਿੰਦਾ ਉਹ ਪਹਿਰੇਦਾਰ ਨੂੰ ਬੁਲਾ ਕੇ ਲਿਆਓ।
ਹੂੰ।
ਉਹ ਬੁਲਾ ਲੈਂਦੇ। ਉਹਨਾਂ ਨੇ ਆਖਿਆ ਵੀ ਕੋਈ ਰਾਜਾ ਮਹਾਰਾਜਾ ਆ ਗਿਆ। ਉਹਨੇ ਸਿਆਣਿਆਂ ਕਹਿੰਦਾ ਤੂੰ ਕਹਿੰਦਾ ਐਂ ਕਰ, ਮੇਰੇ ਮਾਂ ਪਿਓ ਨੂੰ ਕਹਿ ਦੇ ਮੈਂ ਵਿਆਹ ਕਰਾ ਕੇ ਲਿਆਇਆ, ਰਾਜੇ ਦੀ ਕੁੜੀ ਆ ਮੇਰੇ ਨਾਲ, ਮੇਰੀ ਮਾਂ ਨੂੰ ਕਹਿ ਦੇ ਵਿਆਹ ਪਾਣੀ ਪੂਣੀ ਵਾਰਨ ਦਾ ਸਮਾਨ ਤਿਆਰ ਕਰ ਲੈ।
ਹੂੰ। ਹੂੰ।
ਕਹਿੰਦੇ ਸਭ ਭਈ ਉਹ ਭੱਜੇ ਗਏ। ਕਹਿੰਦੇ ਰਾਣੀ ਵਧਾਈਆਂ ਤੁਹਾਨੂੰ। ਰਾਣੀ ਕਹਿੰਦੀ ਵਧਾਈਆਂ ਕਾਹਦੀਆਂ, ਢਹਿ ਜਾਣ, ਨਾ ਘਰੇ ਜਵਾਕ ਹੋਇਆ ਨਾ ਕੁਛ ਹੋਰ ਹੋਇਆ।
ਹੂੰ।
ਕਹਿੰਦੇ ਵਧਾਈਆਂ ਰਾਣੀ ਵਧਾਈਆਂ, ਤੇਰੀ ਨੂੰਹ ਪੁੱਤ ਆ ਗਈ।
ਹੂੰ।
ਹੁਣ ਜਦੋਂ ਮਾਂ ਨਾਲ ਪੁੱਤ ਵਿਛੜਿਆ ਹੋਵੇ ਰੰਗ ਲੱਗ ਗਏ। ਰਾਣੀ ਖੁਸ਼ ਹੋ ਗਈ। ਉਸੇ ਟਾਈਮ ਬਾਂਦੀਆਂ ਨੂੰ ਕਿਹਾ ਵੀ ਫਟਾਫਟ ਸਮਾਨ ਤਿਆਰ ਕਰੋ। ਕਹਿੰਦਾ ਉਹਨੇ ਕਿਹਾ ਵੀ ਪਾਣੀ ਵਾਰ ਕੇ ਮੇਰੀ ਮਾਂ ਫੇਰ ਸਾਨੂੰ ਅੰਦਰ ਵਾੜੇ। ਭਾਈ ਬੜੇ ਬਾਦਸ਼ਾਹ ਦਾ ਕੰਮ ਸੀ, ਉਹਦੀ ਦੀਪਮਾਲਾ ਜਗਾਤੀਆਂ, ਭੈਣ ਲੱਗ ਗਈਆਂ ਆਤਿਸ਼ਬਾਜ਼ੀਆਂ ਚੱਲਣ, ਖੁਸ਼ੀਆਂ ਹੋ ਗਈਆਂ।
ਹੂੰ।
ਅਤੇ ਪਾਣੀ ਵਾਰਿਆ, ਮਹਿਲਾਂ 'ਚ ਲੈ ਗਈ ਰਾਣੀ। ਕਹਿੰਦੀ ਪੁੱਤ ਤੈਨੂੰ ਅਸੀਂ ਬੜੇ ਚਿਰ ਦੀ ਭਾਲਦੇ ਫਿਰਦੇ ਸੀ, ਤੂੰ ਤਾਂ ਸਾਨੂੰ ਕਦੋਂ ਕਿਹੜਾ ਚਿੱਠੀਆਂ ਸੀ, ਇਸ ਚਿੱਠੀ ਸੀ ਕਿਹੜਾ, ਚਿੱਠੀ ਤਾਂ ਤਾਂ ਪਾਉਣ ਜੇ ਇੱਕ ਥਾਂ ਖੜ੍ਹਨਾ ਹੋਵੇ।
ਹੂੰ।
ਉਹ ਕਹਿੰਦਾ ਮਾਤਾ ਮੈਂ ਐਈਂ ਭਾਲ 'ਤੇ ਗਿਆ ਸੀ, ਮੈਂ ਰਾਜੇ ਦੀ ਕੁੜੀ ਨਾਲ ਵਿਆਹ ਕਰਾਉਣਾ।
ਹੂੰ।
ਕਹਿੰਦਾ ਇਹ ਰਾਜਕੁਮਾਰੀ ਕਬੂਤਰੀ ਇਹਦਾ ਨਾਂ ਧਰਿਆ ਵਾ।
ਹੂੰ।
ਮਾਂ ਕਹਿੰਦੀ ਹਾਂ, ਅੱਖਾਂ ਤਾਂ ਕਹਿੰਦੀ ਕਬੂਤਰੀ ਵਾਲੀਆਂ ਨੇ, ਭੂਰੀਆਂ ਅੱਖਾਂ ਨੇ ਕਹਿੰਦੀ ਇਹਦੀਆਂ।
ਹੂੰ।
ਭਈ ਬੜੀ ਖੁਸ਼ੀ ਨਾਲ ਉਹਨਾਂ ਨੇ ਰੱਖਿਆ। ਉਹ ਕਹਿਣ ਲੱਗਿਆ ਆਪਦੀ ਰਾਣੀ ਨੂੰ, ਕਹਿੰਦਾ ਚੱਲ ਤੂੰ ਮਹਿਲ ਮੂਹਲ ਦੇਖ ਲੈ ਆਪਣੇ, ਚੱਲ ਤੈਨੂੰ ਮੈਂ ਮਹਿਲ ਦਿਖਾਵਾਂ।
ਹੂੰ। ਹੂੰ।
ਤਾਂ ਚੜ੍ਹਾ ਕੇ ਲੈ ਗਿਆ ਮਹਿਲਾਂ 'ਚ, ਗੇੜਾ ਗੂੜਾ ਦਿਖਾਇਆ। ਹੁੰਦਾ ਹੀ ਆ ਵੀ ਆਹ ਸਾਡੇ ਦਾਦੇ ਨੇ ਦੀ ਫੋਟੋ, ਆਹ ਸਾਡੇ ਫਲਾਨਿਆਂ ਦੀ ਆ।
ਹੂੰ।
ਅਤੇ ਦਿਖਾ ਦਖੂ ਕੇ ਉਹ ਕਹਿੰਦੀ ਵੀ ਆਪਾਂ ਕੇਰਾਂ ਮੇਰੇ ਪਿੰਡ ਚੱਲ ਵੜ, ਵੀ ਫੇਰ ਆਪਾਂ ਦੁਬਾਰੇ ਆ ਜਾਂਗੇ। ਹੁਣ ਮੇਰੇ ਮਾਂ ਪਿਓ ਨੂੰ ਵੀ ਐਂ ਹੋਊ ਵੀ ਵਿਆਹ ਕੇ ਲੈ ਗਿਆ, ਮੁੜ ਕੇ ਛੱਡੀ ਲੈ ਕੇ ਨਹੀਂ ਆਇਆ। ਉਹ ਕਹਿੰਦਾ ਕੋਈ ਨਾ ਚੱਲਾਂਗੇ, ਚੱਲ। ਕਹਿੰਦਾ ਮੈਂ ਤੈਨੂੰ ਆਪਦਾ ਬਾਗ ਦਿਖਾ ਕੇ ਲਿਆਵਾਂ। ਬਾਗ ਦਿਖਾਉਣ ਲੈ ਗਿਆ। ਬਾਗ ਦਿਖਾਉਣ ਲੱਗਿਆ ਜਦੋਂ, ਅਤੇ ਉਹ ਕਹਿਣ ਲੱਗਿਆ ਵੀ ਜਿਹੜਾ ਆਹ ਬੂਟਾ ਹੈ, ਕਹਿੰਦਾ ਇਹਨੂੰ ਤਿੰਨ ਕਿਸਮ ਦੇ ਫਲ ਨੇ, ਬੂਟਾ ਇੱਕ ਹੈ। ਕਹਿੰਦੀ ਕਮਾਲ ਆ। ਕਹਿੰਦਾ ਦੇਖ ਲੈ ਬੂਟਾ ਇੱਕ ਹੈ, ਫਲ ਇਹਨੂੰ ਤਿੰਨ ਕਿਸਮ ਦੇ ਨੇ। ਉਹ ਕਹਿੰਦੀ ਇਹੋ ਜਿਹਾ ਕਿਹੜਾ ਮਾਲੀ ਹੈ ਜਿਹਨੇ ਇਹੀ ਜਿਹੀ ਪੇਂਦ ਲਾ ਕੇ ਇੱਕ ਬੂਟੇ ਨੂੰ ਤਿੰਨ ਫਲ ਲਾ ਤੇ।
ਹੂੰ।
ਵੀ ਪੇਂਦ ਨਹੀਂ ਚੜ੍ਹਨਗੇ ਨਾ, ਜਿਵੇਂ ਹੁਣ ਦਰਖਤ ਨੂੰ ਵਿੱਚ ਪੇਂਦ ਕਰਕੇ ਥੱਲੇ ਬੇਰੀ ਆ, ਉੱਤੇ ਕੁਛ ਲਾ ਦੇਣਗੇ, ਪੇਂਦ ਜਾਣਦੇ ਨੇ ਕਰਨ।
ਹੂੰ। ਹੂੰ।
ਉਹ ਕਹਿੰਦਾ ਸਾਡੇ ਕਹਿੰਦਾ ਇੱਕ ਮਾਲੀ ਹੈ, ਕਹਿੰਦਾ ਉਹਨੇ ਇਹ ਕੰਮ ਕਰਿਆ। ਕਹਿੰਦੀ ਚੰਗਾ ਫਿਰ ਉਹਨੂੰ ਮੈਨੂੰ ਮਾਲੀ ਦਿਖਾ ਕੇ ਆਇਆ ਤੁਹਾਡਾ। ਮਹਿਲਾਂ 'ਚ ਆ ਕੇ ਉਹਨੇ ਨੌਕਰਾਂ ਨੂੰ ਕਿਹਾ ਜਾਓ ਆਪਣੇ ਮਾਲੀ ਨੂੰ ਬੁਲਾਓ, ਵੀ ਜਿਹੜੀ ਮੇਰੀ ਰਾਣੀ ਆ ਉਹ ਕਹਿੰਦੀ ਮੈਂ ਬੰਦਾ ਦੇਖਣਾ ਕਿਹਾ ਜਾ ਕੌਣ ਬੰਦਾ ਇਹੋ ਜਿਹੇ ਜਿਹਦੇ ਐਡਾ ਵੱਡਾ ਗੁਣ ਹੈ।
ਹੂੰ। ਹੂੰ।
ਉਹ ਮਾਲੀ ਆਇਆ, ਮਾਲੀ ਕਹਿਣ ਲੱਗਿਆ ਹਾਂ ਜੀ ਮਹਾਰਾਣੀ ਦੱਸੋ ਕੀ ਹੁਕਮ ਹੈ।
ਹੂੰ।
ਉਹ ਕਹਿੰਦੀ ਮਾਲੀ ਯਾਰ ਤਿੰਨ ਫਲ ਤਾਂ ਇੱਕ ਬੂਟੇ ਨੂੰ ਲਾ ਤੇ, ਇਹ ਤੇਰੇ ਕੋਲ ਕੀ ਇਹੀ ਜਿਹੀ ਕਰਤ ਵਿੱਦਿਆ।
ਹੂੰ। ਹੂੰ।
ਕਹਿੰਦਾ ਰਾਣੀ ਜਿਹੜਾ ਮੁਰਸ਼ਿਦ ਦਾ ਬੰਦਾ ਚੰਡਿਆ ਹੁੰਦਾ ਉਹ ਜੋ ਮਰਜ਼ੀ ਕਰ ਲੇ। ਕਹਿੰਦਾ ਮੈਂ ਮੇਰੇ ਮੁਰਸ਼ਿਦ ਦਾ ਸਿਖਿਆ ਵਾ, ਚੰਡਿਆ ਵਾ, ਤਿੰਨ ਕਿਹੜਾ ਮੈਂ ਚਾਰ ਫਲ ਵੀ ਲਾ ਸਕਦਾ, ਮੇਰੇ 'ਚ ਪਹੁੰਚ ਹੈ ਇਹ ਚੀਜ਼ ਦੀ, ਮੇਰੇ ਹੱਥ 'ਚ ਹੈਗੀ ਕਲਾ ਇਹ ਚੀਜ਼ ਦੀ।
ਹੂੰ। ਅੱਛਾ।
ਕਹਿੰਦੀ ਅੱਛਾ। ਕਹਿੰਦਾ ਹਾਂ। ਕਹਿੰਦਾ ਇਹ ਚਾਰ ਫਲ ਕਹੇ ਆਹ ਤਾਂ ਤਿੰਨ ਨੇ, ਚੌਥਾ ਫਲ ਵੀ ਮੈਂ ਲਾ ਸਕਦਾ, ਮੇਰੇ 'ਚ ਪਾਵਰ ਹੈ। ਉਹ ਰਾਜੇ ਦੇ ਮੁੰਡੇ ਕਨੀ ਝਾਕੀ, ਕਹਿੰਦੀ ਹੈਂ? ਕਹਿੰਦੀ ਹੋ ਜੂ ਐਂ ਗੱਲ? ਉਹ ਕਹਿੰਦਾ ਹੈਗੀ ਇਹਦੇ ਕੋਲ ਇਹ ਚੀਜ਼ ਦੀ ਜੁਗਤ, ਕਰਦਾ ਇਹ।
ਹੂੰ। ਹੂੰ।
ਉਹ ਕਹਿਣ ਲੱਗਿਆ, ਕਹਿੰਦੀ ਚੰਗਾ ਮੇਰੇ ਬਾਰੇ ਦੱਸ ਫਿਰ ਤੂੰ।
ਹੂੰ।
ਕਹਿੰਦਾ ਤੇਰੇ ਬਾਰੇ ਮੈਂ ਤੈਨੂੰ ਐਂ ਦੱਸ ਦੂੰ ਵੀ ਤੇਰੇ ਪਹਿਲਾਂ ਪੁੱਤ ਹੋਊ ਕਿ ਕੁੜੀ ਹੋਊ।
ਅੱਛਾ।
ਹਾਂ। ਕਹਿੰਦਾ ਇਹ ਵੀ ਮੇਰਾ ਤਜਰਬਾ ਹੈ।
ਹੂੰ।
ਕਹਿੰਦੀ ਹੱਥ ਫੜ ਕੇ ਦੇਖ, ਹੱਥ ਫੜਨ ਦਾ ਮਾਰਾ ਕਹਿਣਾ ਢਹਿ ਜਾਣਾ, ਕਿਉਂ ਵੀ ਹੱਥ ਹੀ ਫੜੇਗਾ।
ਹੂੰ।
ਕਹਿੰਦੀ ਤੂੰ ਮਾਲੀ, ਮੈਂ ਰਾਜੇ ਦੀ ਕੁੜੀ, ਮੈਂ ਨਹੀਂ ਤੈਨੂੰ ਹੱਥ ਫੜਾਉਂਦੀ।
ਹੂੰ।
ਉਹ ਕਹਿੰਦਾ ਤੂੰ ਤਾਂ ਕਮਲੀ ਹੋਇਆ, ਮੱਥਾ ਮੱਥਾ ਦੇਖ ਕੇ ਦੱਸੋ, ਹੱਥ ਫੜਨ ਦੀ ਕੀ ਲੋੜ ਆ।
ਹੂੰ।
ਉਹਨੇ ਜਦੋਂ ਉਹਦੇ ਕਹਿੰਦਾ ਐਂ ਕਰ ਪੱਲਾ ਘੁੰਡ ਨਾ ਕੱਢ ਹੁਣ, ਕਿਉਂ ਘੁੰਡ ਉਦੋਂ ਕੱਢਦੇ ਸੀ ਸਭ, ਆਹ ਤਾਂ ਹੁਣੀ ਹਟੇ ਨੇ, ਥੋੜ੍ਹਾ ਚਿਰ ਹੀ ਹੋਇਆ ਹਜੇ।
ਹੂੰ।
ਉਹਨੇ ਜਦੋਂ ਮੱਥਾ ਦੇਖਿਆ, ਦੇਖ ਕੇ ਬਾਦਸ਼ਾਹ ਦੇ ਮੁੰਡੇ ਨੂੰ ਪਰੇ ਲੈ ਗਿਆ।
ਹੂੰ।
ਕਹਿੰਦਾ ਗੱਲ ਗੁਪਤ ਹੈ, ਮੈਂ ਉਹਦੇ ਸਾਹਮਣੇ ਤੈਨੂੰ ਦੱਸਣੀ ਨਹੀਂ ਚਾਹੁੰਦਾ।
ਹੂੰ।
ਕਹਿੰਦਾ ਕਿਉਂ? ਕਹਿੰਦਾ ਇਹਦੇ ਪੇਟੋਂ ਇੱਕ ਐਸੀ ਕੁੜੀ ਜੰਮੂ, ਥੋੜ੍ਹੀ ਬਦਨਾਮੀ ਕਰ ਦੂ ਉਹ।
ਅੱਛਾ।
ਕਹਿੰਦਾ ਅੱਛਾ। ਕਹਿੰਦਾ ਪਾਪ ਤਾਂ ਕਹਿੰਦਾ ਮੈਨੂੰ ਵੀ ਹੈ, ਚਾਹੇ ਤਾਂ ਜੰਮਦੀ ਨੂੰ ਕਿਸੇ ਨਦੀ ਨੂਦੀ 'ਚ ਹੀ ਤੇਰ ਦਿਓ। ਕਹਿੰਦਾ ਜਦੋਂ ਮੁਟਿਆਰ ਹੋਊਗੀ ਉਹ ਨਿਕਲੂਗੀ।
ਹੂੰ।
ਉਹਨੂੰ ਭਈ ਸੰਸਾ ਲੱਗ ਗਿਆ, ਮੈਂ ਇਹ ਬੜਾ ਕੰਮ ਖਰਾਬ ਹੋ ਗਿਆ।
ਹੂੰ।
ਉਹ ਕਹਿੰਦਾ ਇਹਦੇ ਮੱਥੇ ਦੀ ਰੇਖ ਦੱਸਦੀ ਹੈ। ਉਹ ਕਹਿੰਦਾ ਯਾਰ ਇਹ ਤਾਂ ਜਿਹੜੀ ਰਾਣੀ ਹੈ ਰਾਜੇ ਦੀ ਕੁੜੀ ਹੈ, ਇਹ ਜਿਹਾ ਕਿਉਂ? ਕਹਿੰਦਾ ਤੂੰ ਹੀ ਰਾਣੀ ਕਹੀ ਜਾਂਦਾ, ਕਹਿੰਦਾ ਪਿੱਛੋਂ ਤਾਂ ਜਾਤ ਕਬੂਤਰੀ ਦੀ ਹੈ।
ਅੱਛਾ।
ਉਹਨੇ ਆਖਿਆ ਵਾ ਐਂ ਇਹਨੂੰ ਕਿੱਥੋਂ ਪਤਾ ਲੱਗ ਗਿਆ?
ਹੂੰ।
ਉਹ ਕਹਿੰਦਾ ਤੈਨੂੰ ਕਿੱਥੋਂ ਪਤਾ ਲੱਗ ਗਿਆ? ਕਹਿੰਦਾ ਵਾਹ ਓਏ ਰਾਜਾ, ਅੱਖ ਦੱਸਦੀ ਹੈ। ਕਹਿੰਦਾ ਇਹਦੀ ਅੱਖ ਮਰਦਾਂ ਵਾਲੀ ਨਹੀਂ, ਜਨਾਨੀਆਂ ਵਾਲੀ, ਕਬੂਤਰਾਂ ਵਾਲੀ ਅੱਖ ਆ। ਕਹਿੰਦਾ
ਹੂੰ।
ਉਹ ਕਹਿੰਦਾ ਉਹ ਬਈ ਬੜਾ ਉਹਦਾ ਫਿਕਰ ਹੋ ਗਿਆ, ਬੜਾ ਸਿਆਪਾ ਛਿੜਿਆ।
ਹੂੰ।
ਉਹ ਕਹਿੰਦੀ ਮੈਨੂੰ ਤਾਂ ਦੱਸ ਦੇ ਕੀ ਦੱਸਿਆ ਉਹਨੇ। ਕਹਿੰਦਾ ਤੈਨੂੰ ਫੇਰ ਦੱਸੂ,
ਹੂੰ।
ਤੁਹਾਡੇ ਘਰੇ ਜਾ ਕੇ ਦੱਸੂ। ਵੀ ਘਰੇ ਗਏ ਮਹਿਲਾਂ 'ਚ, ਕਹਿੰਦੀ ਹੁਣ ਤਾਂ ਦੱਸ ਦੇ।
ਹੂੰ।
ਕਹਿੰਦਾ ਸਾਲ ਭਰ ਉਹਨੇ ਕਿਹਾ ਦੱਸਣਾ ਨਹੀਂ।
ਹੂੰ।
ਕਹਿੰਦੀ ਚੱਲ ਕੋਈ ਨਾ, ਨਾ ਦੱਸ। ਜਦੋਂ ਸਾਲ ਆ ਗਿਆ, ਕਹਿੰਦੀ ਹੁਣ ਤਾਂ ਦੱਸ ਦੇ।
ਹੂੰ।
ਕਹਿੰਦਾ ਹਜੇ ਨਹੀਂ ਮੈਂ ਤੈਨੂੰ ਦੱਸਦਾ।
ਹੂੰ।
ਕਹਿੰਦਾ ਕੀ ਗੱਲ? ਕਹਿੰਦਾ ਮੈਨੂੰ ਉਹਨੇ ਕਿਹਾ ਸੀ ਮੈਂ ਉਹਨੂੰ ਪਹਿਲਾਂ ਪੁੱਛੂਗਾ ਫੇਰ ਤੈਨੂੰ ਦੱਸੂਗਾ। ਕਹਿੰਦੀ ਟਾਲੇ ਮਾਰੀ ਜਾਂਦਾ। ਕਹਿੰਦਾ ਨਹੀਂ, ਮੈਂ ਇਕੱਲਾ ਜਾ ਕੇ ਆਉਣਾ।
ਹੂੰ।
ਬਈ ਘੋੜਾ ਬੀੜ ਲਿਆ, ਆ ਗਿਆ। ਕਹਿੰਦਾ ਯਾਰ ਖੇੜੇ ਪੈ ਗਈ, ਹੁਣ ਮੈਂ ਕਿਵੇਂ ਕਰਾਂ? ਕਹਿੰਦਾ ਕਹਿੰਦੇ ਦੱਸ ਵੀ ਮੈਂ ਦੱਸਦਾ ਨਹੀਂ ਇਹ ਗੱਲ ਨੂੰ। ਕਹਿੰਦਾ ਤੈਨੂੰ ਦੱਸਣੀ ਪਊਗੀ, ਕਿੰਨਾ ਕੁ ਚਿਰ ਉਹਲਾ ਰੱਖੇਗਾ?
ਹੂੰ। ਹੂੰ।
ਅੱਛਾ। ਉਹ ਕਹਿਣ ਲੱਗਾ ਤੂੰ ਦੱਸਦੀ ਉਹਨੂੰ
ਹੂੰ।
ਹੂੰ ਤੇ ਹੋਰ ਵਾਲੀ ਗੱਲ ਨਾ ਦੱਸੀ ਵੀ ਤੇਰੇ ਵੀ ਕੁੜੀ ਹੋਊ ਨਾ, ਮੈਨੂੰ ਕੁੜੀ ਦੱਸਿਆ।
ਹੂੰ।
ਕਹਿੰਦਾ ਦੂਜੀ ਗੱਲ ਨਾ ਦੱਸੀ ਜਿਹੜੀ ਆਹ ਹੈ।
ਹੂੰ।
ਕਹਿੰਦਾ ਇਹ ਚੰਗਾ। ਉਹ ਕਹਿੰਦਾ ਮੈਂ ਤਾਂ ਤੈਨੂੰ ਤਾਂ ਨਹੀਂ ਦੱਸਿਆ, ਕਹਿੰਦਾ ਪਹਿਲੀ ਵਾਰੀ ਤੇਰੇ ਕੁੜੀ ਹੋਊ। ਉਹ ਕਹਿੰਦੀ ਫੇਰ ਕੀ ਹੋ ਗਿਆ?
ਹੂੰ।
ਜਦੋਂ ਭਾਈ ਉਹ ਕਹਿਣ ਲੱਗਾ ਹੋਰ ਫਿਰ ਫਿਰ ਤੂੰ ਕਹਿੰਦਾ ਬਦਨਾਮੀ ਹੋਊ। ਕਹਿੰਦਾ ਐਂ ਕਰੀ, ਜਦੋਂ ਕੁੜੀ ਹੋਊਗੀ ਨਾ ਦੋ ਤਿੰਨ ਕੁ ਮਹੀਨਿਆਂ ਦੀ, ਤੂੰ ਕਹੀਂ ਨਦੀ 'ਚ ਇਸ਼ਨਾਨ ਕਰਨ ਜਾਂਦੇ ਹਾਂ।
ਹੂੰ।
ਕਹਿੰਦਾ ਅੱਛਾ। ਕਹਿੰਦਾ ਤੂੰ ਕਹਿੰਦੀ ਵੀ ਮੈਂ ਤਾਂ ਰਾਣੀ ਗਾਹਾਂ ਜਾ ਕੇ ਡੂੰਘੇ ਪਾਣੀ 'ਚ ਨਹਾਉਂ, ਤੂੰ ਪੱਤਨ ਦੀ ਨਹਾ ਲਾ।
ਹੂੰ।
ਕਹਿੰਦਾ ਗਾਹਾਂ ਖਾਸੇ ਡੂੰਘੇ 'ਚ ਪਾਣੀ 'ਚ ਜਾ ਕੇ ਨਾ ਚੂੰਬਾ ਜਾ ਖਾ ਜੀ, ਗੇੜਾ ਜਾ, ਕਹਿੰਦਾ ਕੁੜੀ ਛੱਡ ਦੀ। ਕਹਿੰਦੀ ਵੀ ਮੇਰਾ ਪੈਰ ਤਿਲਕ ਗਿਆ। ਕਹਿੰਦਾ ਚੰਗਾ। ਉਹਨੇ ਭਾਈ ਕਰਿਆ ਕੀ, ਉਹੀ ਗੱਲ ਕਰੀ ਜਾ ਕੇ। ਉਹਨੇ ਤਾਂ ਕਹਿਣ ਲੱਗਾ ਅੱਜ ਆਪਾਂ ਨਦੀ 'ਤੇ ਨਹਾ ਕੇ ਆਉਣਾ।
ਹੂੰ।
ਅਤੇ ਭਾਈ ਉੱਥੇ ਪੜਦੇ ਬਣਾ ਤੇ ਉਹਦੇ ਨਹਾਉਣ ਵਾਸਤੇ।
ਹੂੰ।
ਉਹ ਕਹਿੰਦੀ ਤੂੰ ਕਹਿੰਦਾ ਪਤਾ ਇੱਥੇ ਪਰੇ ਨਹਾ ਲਾ। ਕਹਿੰਦਾ ਨਾ, ਮੈਂ ਤਾਂ ਵਿੱਚ ਜਾ ਕੇ ਨਹਾਊਂ, ਵਿਚਾਲੇ ਕੁੜੀ ਫੜਾ ਸੀ, ਦੋਨੇ ਪਿਓ ਧੀ ਨਹਾਵਾਂਗੇ। ਕਹਿੰਦੀ ਨਿਆਣੀ ਆ, ਮੂੰਹ 'ਚ ਪਾਣੀ ਨਾ ਪੈ ਜੇ। ਕਹਿੰਦਾ ਨਹੀਂ ਐ ਨਹੀਂ, ਮੈਂ ਇਹਨੂੰ ਨਾਲ ਲੈ ਕੇ ਨਹਾਊਂਗਾ। ਬਈ ਡੂੰਘੇ ਪਾਣੀ 'ਚ ਵਗ ਗਿਆ। ਜਦੋਂ ਉੱਥੇ ਚੁੰਬਾ ਜਿਹਾ ਖਾ ਕੇ ਕੁੜੀ ਛੱਡਤੀ ਪਾਣੀ 'ਚ। ਚਲੋ ਪੜਦੇ 'ਚ ਨਹਾਈ ਜਾਂਦੀ ਹੈ, ਜਦੋਂ ਨੂੰ ਪੜਦੇ 'ਚੋਂ ਬਾਹਰ ਨਿਕਲ ਗਈ, ਲੈ ਗਿਆ ਦਰਿਆ ਦੂਰ ਤੇਰ ਕੇ।
ਹੂੰ।
ਕਹਿੰਦੀ ਕੁੜੀ, ਕਹਿੰਦਾ ਮੇਰਾ ਪੈਰ ਤਿਲਕ ਗਿਆ, ਕੁੜੀ ਤਾਂ ਮੇਰੇ ਹੱਥ 'ਚੋਂ ਛੁੱਟ ਗਈ, ਡੂੰਘੇ ਪਾਣੀ 'ਚ ਵਗ ਗਈ, ਨਾ ਮੈਥੋਂ ਤੁਹਾਨੂੰ ਜਾਇਆ ਜਾਵੇ।
ਹੂੰ।
ਕੁੜੀ ਨੂੰ ਤਾਂ ਦਰਿਆ ਲੈ ਗਿਆ ਤੇਰ ਕੇ।
ਹੂੰ।
ਉਹ ਭਈ ਰੋਵੇ ਪਿੱਟੇ, ਕੁੜੀ ਤੇਰੀ ਆਉਂਦੀ ਆ ਧੋਬੀ ਧੋਬਣ ਤੋਂ ਉਹਦੇ ਕੱਪੜੇ ਧੋਬੀ ਸਭ ਦਰਿਆਵਾਂ ਦੀ ਧੋ ਧੋਂਦੇ, ਕਿਹੜਾ ਪਾਣੀ ਦਾ ਬਹੁਤ ਉਦੋਂ ਮੁਸ਼ਕਲ ਤੀਗੀ, ਸਾਧਨ ਨਹੀਂ ਸੀ, ਖੂਹ ਹੁੰਦੇ ਬਸ ਇਕੱਲੇ, ਕੋਈ ਨਲਕੇ ਤਾਂ ਹੁਣ ਚੱਲਿਆ ਸਾਰਾ ਜੁਗਾੜ।
ਹੂੰ। ਸਾਧਨ ਨਹੀਂ ਸੀ।
ਉਹ ਕੱਪੜੇ ਧੋਈ ਜਾਂਦੇ, ਉਹ ਕੁੜੀ ਮਾਲਕ ਦੀ ਕੁਦਰਤ ਨਾਲ ਸੱਲ ਦੇ ਉੱਤੇ ਤਿਰੀ ਆਉਂਦੀ ਹੈ।
ਹੂੰ।
ਉਹ ਧੋਬੀ ਕਹਿਣ ਲੱਗਿਆ, ਜਦੋਂ ਰੋਈ ਆ ਕੇ ਨੇੜੇ ਕਿਤੇ ਆਵਾਜ਼ ਆਈ, ਉਹ ਧੋਬਣ ਕਹਿੰਦੀ ਜਵਾਕ ਦੀ ਆਵਾਜ਼ ਆਉਂਦੀ ਹੈ। ਕਹਿੰਦਾ ਕਮਲੀ ਆ, ਇੱਥੇ ਰੋਹੀ 'ਚ ਜਵਾਕ ਕਿੱਧਰੋਂ ਆ ਗਿਆ।
ਹੂੰ।
ਜਦੋਂ ਨੇੜੇ ਆ ਗਈ, ਕਹਿੰਦੀ ਹੋ ਦੇਖ ਬੱਚਾ ਤੇਰੇ ਆਉਂਦਾ। ਹੁਣ ਧੋਬੀਆਂ ਦਾ ਰੋਜ਼ ਦਾ ਕੰਮ ਸੀਗਾ, ਧੋਬੀ ਉਹ ਤਿਰ ਕੇ ਗਿਆ, ਜਾ ਕੇ ਉਹਨੇ ਕੁੜੀ ਚੱਕ ਲਈ, ਬਾਹਰ ਲੈ ਆਇਆ। ਉਹ ਕਹਿੰਦਾ ਕੁੜੀ ਆ, ਉਹਨਾਂ ਦੇ ਔਲਾਦ ਨਹੀਂ ਸੀ, ਉਹ ਤਾਂ ਕਹਿੰਦੀ ਰੱਬ ਨੇ ਆਪਾਂ ਨੇ ਕੋਈ ਦੇਖ ਪਾਲਿਆ ਪੋਸਿਆ ਜਾਨ ਬੱਚਾ ਦੇਤਾ, ਚੱਲ ਕੱਪੜੇ ਫੇਰ ਹੀ ਧੋਵਾਂ, ਘਰ ਨੂੰ ਚੱਲ।
ਹੂੰ।
ਭਈ ਲੈ ਕੇ ਧੋਬੀ ਆਪਦੇ ਘਰੇ ਆ ਗਏ, ਉਹਦੀ ਪਾਲ ਪੋਸ਼ਣ ਕਰਨ ਲੱਗ ਗਏ ਅਤੇ ਹੌਲੀ ਹੌਲੀ ਕੁੜੀ ਜਵਾਨ ਹੁੰਦੀ ਗਈ। ਜਦੋਂ ਹੋ ਗਈ ਅਠਾਰਾਂ ਉੱਨੀ ਸਾਲ ਦੀ, ਹੁਣ ਸੋਹਣੀ ਸੁਨੱਖੀ ਕੁੜੀ ਤੀ, ਪੜ੍ਹਨ ਲਾ ਤੀ ਰਾਜਿਆਂ ਦੀ ਪਾਠਸ਼ਾਲਾ 'ਚ, ਕਿ ਉਹ ਰਾਜੇ ਦੇ ਕੱਪੜੇ ਧੋਂਦਾ ਤੀ ਉਹ ਉੱਥੇ ਵਾਲੇ ਦੇ।
ਹੂੰ।
ਜਦੋਂ ਉੱਥੇ ਕਿਤੇ ਉਹ ਜਿਹੜਾ ਰਾਜਾ ਸੀਗਾ ਜਿਹਦੇ ਕੱਪੜੇ ਧੋਂਦੇ ਹੁੰਦੇ, ਉਹਦੀ ਰਾਣੀ ਨੇ ਕਿਹਾ ਰਾਜੇ ਨੂੰ, ਕਹਿੰਦੀ ਧੋਬੀਆਂ ਦੇ ਇਹੀ ਜਿਹੀ ਕੁੜੀ ਤਾਂ ਹੋ ਨਹੀਂ ਸਕਦੀ, ਕੁੜੀ ਨਹੀਂ ਧੋਬੀਆਂ ਦੀ, ਨੈਣ ਨਕਸ਼ਾ ਨਹੀਂ ਰਲਦਾ ਹੁਣ, ਕਿ ਉਹ ਬਾਦਸ਼ਾਹ ਦੀ ਧੀ ਗਾਹਾਂ ਧੀ ਚੋਂ ਪੈਦਾ ਹੋਈ ਸੀ, ਬੱਚਾ ਜਾਂਦਾ ਨਸਲ 'ਤੇ ਆਪਦੀ 'ਤੇ।
ਹੂੰ। ਹੂੰ। ਹੂੰ।
ਹੁਣ ਚੁਗਲਾਂ ਦੇ ਘਰ ਇੱਕ ਅੱਧਾ ਚੁਗਲ ਜੰਮਦਾ ਹੁੰਦਾ ਲਾਜ਼ਮੀ, ਕਿਤੇ ਦੇਖ ਲਈ ਜਿਹੜੇ ਘਰ ਚੁਗਲੀ ਵਾਲੇ ਨੇ ਉੱਥੇ ਇੱਕ ਤਾਂ ਜੰਮੂਗਾ ਚੁਗਲਾਂ ਦੇ ਘਰ ਚੁਗਲ ਬੰਦਾ ਜ਼ਰੂਰ।
ਹਾਂ। ਹੂੰ।
ਉਹ ਕਹਿਣ ਲੱਗਾ, ਰਾਜਾ ਕਹਿੰਦਾ ਤੈਨੂੰ ਕੀ ਪਰਖ ਆ? ਕਹਿੰਦੀ ਨਾ, ਕੁੜੀ ਦੀ ਰਹਿਣੀ ਬਹਿਣੀ ਬੈਠਣੀ ਬੋਲਣੀ ਕਹਿੰਦੀ ਅਮੀਰਾਂ ਵਾਲੀ ਆ।
ਹਾਂ।
ਕਹਿੰਦੀ ਅੱਛਾ। ਰਾਜਾ ਕਹਿੰਦਾ ਮੈਨੂੰ ਤਾਂ ਕੋਈ ਪਰਖ ਨਹੀਂ। ਕਹਿੰਦੀ ਮੈਨੂੰ ਪਰਖ ਆ ਵੀ ਕੁੜੀ ਇਹ ਧੋਬੀਆਂ ਦੀ ਨਹੀਂ। ਉਹਨਾਂ ਦਾ ਇੱਕ ਬੜਾ ਬੰਦਾ ਸੂਝਵਾਨ ਰੱਖਿਆ ਵਾ ਸੀ ਕਿ ਉਹ ਰਾਜਿਆਂ ਕੋਲੇ ਹੁੰਦੇ, ਜਿਵੇਂ ਪੈੜੂ ਰੱਖਦੇ ਆ, ਹੋਰ ਦਿਮਾਗਾਂ ਵਾਲੇ ਬੰਦੇ, ਕਈ ਵਾਰ ਗੱਲ ਖੁੰਝ ਜਾਂਦੀ ਰਾਜੇ ਤੋਂ ਸਲਾਹਕਾਰਾਂ ਵਾਂਗੂ।
ਹੂੰ।
ਫਿਰ ਉਹ ਕਹਿੰਦਾ ਵੀ ਉਹਨੂੰ ਪੁੱਛਦੇ ਆਪਾਂ। ਉਹ ਬੁਲਾ ਲਿਆ, ਉਹ ਕਹਿੰਦਾ ਹਾਂ ਦੱਸੋ ਮਹਾਰਾਜ ਕੀ ਹੁਕਮ ਹੈ? ਉਹ ਕਹਿੰਦਾ ਇੱਥੇ ਕੁੜੀ ਪੜ੍ਹਨ ਆਊਗਾ ਆਪਣੇ ਪਾਠਸ਼ਾਲਾ ਦੇ ਵਿੱਚ, ਅਤੇ ਉਹ ਤੈਨੂੰ ਕੁੜੀ ਦਿਖਾਵਾਂਗੇ, ਉਹਦੀ ਪਰਖ ਕਰੀਂ। ਕਹਿੰਦਾ ਰਾਣੀ ਤਾਂ ਕਹਿੰਦੀ ਹੈ ਵੀ ਇਹ ਧੋਬੀਆਂ ਦੀ ਕੁੜੀ ਨਹੀਂ।
ਹੂੰ।
ਜਦੋਂ ਭਾਈ ਉਹ ਕੁੜੀ ਆ ਗਈ, ਉਹਨਾਂ ਨੇ ਦੱਸਿਆ ਵੀ ਉਹ ਕੁੜੀ ਹੈ। ਜਦੋਂ ਪੜ੍ਹ ਕੇ ਜਾਣ ਲੱਗੀ, ਉਹ ਕਹਿੰਦਾ ਉਹ ਕੁੜੀ ਨੂੰ ਰੋਕ ਲਓ। ਉਹ ਕੁੜੀ ਰੋਕ ਲਈ। ਕਹਿਣ ਲੱਗੇ ਨੌਕਰ ਵੀ ਤੈਨੂੰ ਰਾਜੇ ਨੇ ਸੱਦਿਆ।
ਹੂੰ।
ਤੇ ਜਾ ਰਹੀ, ਕਹਿੰਦੀ ਦੱਸੋ ਮਹਾਰਾਜ ਕੀ ਹੁਕਮ ਹੈ?
ਹੂੰ।
ਉਹ ਰਾਜਾ ਕਹਿੰਦਾ ਆਹ ਕੁੜੀ ਆ, ਉਹਨੂੰ ਬੰਦੇ ਨੂੰ ਕਹਿੰਦਾ ਦੇਖ ਸਿਆਣ ਕੇ।
ਹੂੰ।
ਜਦੋਂ ਉਹਨੇ ਝਾਕਿਆ ਝੁਕਿਆ ਉਹਦੇ ਕੰਨੀ, ਪੂਰਾ ਚਿਹਰਾ ਦੇਖਿਆ ਉਹਦਾ, ਤੇ ਤੋ ਕਹਿੰਦਾ ਬੇਟਾ ਤੋਰਾ ਤੋਰੀ। ਉਹ ਰਾਜੇ ਨੂੰ ਕਹਿੰਦਾ ਵਾਕਈ ਧੋਬੀਆਂ ਦੀ ਕੁੜੀ ਨਹੀਂ।
ਹੂੰ।
ਕਹਿੰਦਾ ਤੂੰ ਕੁੜੀ ਕਿਸੇ ਅਮੀਰ ਬੰਦੇ ਦੀ ਹੈ, ਧੋਬੀਆਂ ਦੀ ਧੀ ਨਹੀਂ ਹੈਗੀ।
ਹੂੰ।
ਕਹਿੰਦਾ ਕੀ ਗੱਲ ਆ? ਕਹਿੰਦਾ ਬਾਦਸ਼ਾਹ ਜਿਹੜੇ ਇਹਦੇ ਅੰਗ ਨੇ ਆਹ ਗੱਠਾਂ ਕਹਿੰਦਾ ਬਿਲਕੁਲ ਹੈ ਹੀ ਨਹੀਂ ਗੀਆਂ, ਅਮੀਰ ਬੰਦਿਆਂ ਦੇ ਕੰਮ ਨੇ। ਕਹਿੰਦਾ ਇਹ, ਕਹਿੰਦਾ ਰਾਜੇ ਦੀ ਕੁੜੀ ਨਹੀਂ ਹੈਗੀ ਇਹ, ਇਹ ਰਾਜੇ ਦੀ ਕੁੜੀ ਕਿਸੇ ਦੀ, ਧੋਬੀਆਂ ਦੀ ਨਹੀਂ।
ਹੂੰ।
ਉਹਨੂੰ ਸੱਦ ਕੇ ਪੁੱਛੋ ਵੀ ਇਹ ਕੁੜੀ ਕਿੱਥੋਂ ਮਿਲੀ ਹੈ।
ਹੂੰ।
ਉਹ ਕਹਿੰਦਾ ਕੋਈ ਗੱਲ ਨਹੀਂ, ਉਹਨੇ ਨੌਕਰ ਭੇਜੇ, ਧੋਬੀ ਧੋਬਣ ਦੋਨਾਂ ਸੱਦ ਲਏ।
ਹੂੰ।
ਕੁੜੀ ਭੇਜਤੀ ਘਰੇ, ਜਾ ਭਾਈ ਤੂੰ ਹੁਣ ਆਪਦੇ ਘਰ ਨੂੰ। ਉਹ ਰਾਜਾ ਕਹਿੰਦਾ ਵੀ ਸੱਚ ਗੱਲ ਦੱਸਿਓ ਤੁਸੀਂ, ਜਿਹੜੀ ਕੁੜੀ ਹੈ ਤੁਹਾਡੀ ਹੈ, ਝੂਠ ਨਾ ਬੋਲਿਓ।
ਹੂੰ।
ਧੋਬਣ ਧੋਬੀ ਨੂੰ ਕਹਿੰਦੀ ਹੁਣ ਸੱਚ ਗੱਲ ਦੱਸਣੀ ਪਊ,
ਹੂੰ।
ਆਪਣਾ ਰੁਜ਼ਗਾਰ ਮਾਰਿਆ ਜਾਊ, ਜਿਹੜੇ ਦਸ ਰੁਪਈਏ ਬਣਦੇ ਨੇ ਨਾ ਤਾਂ ਆਪਣੇ ਇਹ ਜਾਣਗੇ, ਨਾਲੇ ਰਾਜੇ ਦਾ ਕੀ ਪਤਾ ਕਹੀ ਜਿਹੀ ਸਜ਼ਾ ਦੇਊ।
ਹੂੰ।
ਉਹ ਕਹਿੰਦੇ ਮਹਾਰਾਜ ਸਾਡੀ ਕੁੜੀ ਨਹੀਂ। ਕਹਿੰਦੇ ਹੋਰ ਫਿਰ? ਕਹਿੰਦੇ ਦਰਿਆ 'ਚ ਤਿਰੀ ਆਉਂਦੀ ਚੱਕੀ ਅਸੀਂ। ਰਾਜਾ ਕਹਿੰਦਾ ਬਾਕੀ ਗੱਲ ਆ। ਰਾਣੀ ਕਹਿੰਦੀ ਮੈਂ ਤੈਨੂੰ ਕਹੀ ਜਾਂਦਾ ਧੋਬੀਆਂ ਦੀ ਕੁੜੀ ਨਹੀਂ,
ਹੂੰ।
ਕੁੜੀ ਕਿਸੇ ਅਮੀਰ ਘਰ ਦੀ ਹੈ ਇਹ।
ਹੂੰ।
ਹੁਣ ਕੁੜੀ ਵੀ ਵਿਚਾਰੀ ਕੀ ਦੱਸੇ, ਉਹ ਨਿਆਣੀ ਅਵਸਥਾ ਦੇ ਵਿੱਚ ਮੀਂਹ ਆਉਂਦਾ ਉਹਦੇ ਨਾਲ ਹਨਾ। ਇਹ ਆਪਣੀ ਵੀਡੀਓ ਨਾਲ ਵੈਰ ਹੈ ਇਹਦਾ।
ਮੈਂ ਕਹਿੰਦਾ ਕਿੰਨੀ ਕੁ ਰਹਿ ਗਈ ਆ ਬਾਪੂ ਇਹ?
ਬਸ ਥੋੜ੍ਹੀ ਰਹਿ ਗਈ।
ਆਪਾਂ ਚੱਲੀ ਚੱਲੋ ਕੋਈ ਨਾ।
ਹਾਂ ਜੀ।
ਹੂੰ।
ਉਹ ਕਹਿੰਦੇ ਹੁਣ ਕੁੜੀ ਨੂੰ ਕੁੜੀ ਨੂੰ ਇਸ ਬਾਰੇ ਕੀ ਪਤਾ ਹੈ।
ਹੂੰ।
ਉਹ ਰਾਜਾ ਕਹਿੰਦਾ ਚੰਗਾ ਐਂ ਕਰੋ, ਸੀ I D ਛੱਡੋ, ਆ ਦਰਿਆ ਜਿੱਧਰੋਂ ਪਾਣੀ ਆਉਂਦਾ।
ਬਾਕੀ ਸਮਾਨ ਰੱਖ ਲਓ ਇਹਨੂੰ।
ਇਹ ਨਹੀਂ ਪਤਾ ਉਧਰ ਵਾਂਗੂ ਟਾਲੀ ਜਾਵੇ।
ਨਾ ਕੋਈ ਨਾ, ਆਹ ਚੱਲੀ ਜਾਣ ਦਿਓ ਜੀ, ਉਹ ਸਾਂਭ ਲੈਣ।
ਹਾਂ, ਦੂਜੀ ਫਿਰ ਆਪਾਂ ਫੇਰ ਦੇਖਾਂਗੇ, ਜੇ ਮੌਸਮ ਦੇਖਾਂਗੇ।
ਹੂੰ, ਚੱਲੀ ਜਾਣ ਦਿਓ।
ਚੱਲ ਜੀ, ਸੀ I D ਛੱਡਤੀ ਵੀ ਜਾਓ ਪਤਾ ਲਓ।
ਹੂੰ।
ਬਈ ਸੀ I D ਫਿਰਦੀ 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 ਪਤਾ ਕਰਦੀ, ਕੁਛ ਬੰਦੇ ਕੁਛ ਜਨਾਨੀਆਂ ਛੱਡਤੀਆਂ ਵੀ ਵੀ ਜਿੱਥੇ ਕੋਈ ਰਾਜਾ ਉੱਥੇ ਪਤਾ ਕਰੋ।
ਹੂੰ। ਹੂੰ।
ਕਿਉਂ ਨਾ ਉਸੇ ਰਾਜੇ ਦੇ ਉਹ ਤਾਂ ਬਈ ਬਾਗੇ ਗਏ।
ਹੂੰ।
ਜਦੋਂ ਜਿਹੜੇ ਮੁੰਡੇ ਨੂੰ ਕਬੂਤਰੀ ਵਿਆਹੀ ਸੀ,
ਹੂੰ।
ਉਹ ਜਿਹੜੀਆਂ ਜਨਾਨੀਆਂ ਗਈਆਂ ਸੀ ਨਾਲ, ਉਹ ਕੁੜੀ ਦੀਆਂ ਅੱਖਾਂ ਉੱਖਾਂ ਅੰਗ ਉਂਗ ਸਾਰਾ ਕੁਝ ਦੇਖ ਕੇ ਗਈਆਂ।
ਹੂੰ।
ਤੇ ਜਦੋਂ ਉਹਨਾਂ ਨੇ ਦੇਖੀ
ਹੂੰ।
ਵੀ ਆਹ ਜਨਾਨੀ ਦੀਆਂ ਕੁੜੀ ਦੀਆਂ ਅੱਖਾਂ ਰਲਦੀਆਂ ਰਾਣੀ ਦੀਆਂ। ਉਹ ਭੱਜ ਗਿਆ ਤੇਰਾ ਚੌਲਾਂ 'ਚ ਜਾਂਦਾ
ਲਾ ਦੇ ਆਓ।
ਲਾ ਦੇ ਹੋਈ।
ਰਹਿਣ ਦੀ।